The Khalas TV ਵੇਖ ਰਹੇ ਦੇਸ਼ ਦੁਨੀਆ ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਇੰਦਰਜੀਤ ਸਿੰਘ ਚਹਿਲ ਦੁਪਹਿਰ ਦੋ ਵਜੇ ਤੱਕ ਦੀਆਂ ਵੱਡੀਆਂ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਹਾਜ਼ਰ ਹੋਇਆ। ਪਹਿਲਾਂ ਗੱਲ ਕਰ ਲੈਂਦੇ ਹਾਂ ਮੌਸਮ ਦੀ, ਤਾਂ ਮੌਸਮ ਵਿਭਾਗ ਦੇ ਵੱਲੋਂ ਤਾਜ਼ਾ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਸ ਦੇ ਅਨੁਸਾਰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਤੇ ਫਤਿਹਗੜ੍ਹ ਸਾਹਿਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ, ਜਦਕਿ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ ਅਤੇ ਪਟਿਆਲਾ ਦੇ ਵਿੱਚ ਕੁਝ ਕੁ ਥਾਵਾਂ ਦੇ ਉੱਤੇ ਦਰਮਿਆਨਾ ਮੀਂਹ ਵੇਖਣ ਨੂੰ ਮਿਲ ਸਕਦਾ ਹੈ। ਇਸ ਤੋਂ ਇਲਾਵਾ ਬਾਕੀ ਪੂਰੇ ਪੰਜਾਬ ਦੇ ਵਿੱਚੋਂ ਸ੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ ਅਤੇ ਫਰੀਦਕੋਟ ਪੂਰੇ ਤਰੀਕੇ ਦੇ ਨਾਲ ਮੀਂਹ ਤੋਂ ਵਾਂਝੇ ਰਹਿਣਗੇ, ਜਦਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਹਲਕਾ ਫੁਲਕਾ ਮੀਂਹ ਹੈ ਜਿਹੜਾ ਉਸ ਦਾ ਅਸਰ ਵੇਖਣ ਨੂੰ ਮਿਲ ਸਕਦਾ ਹੈ। ਪੰਜਾਬ ਦੇ ਆਮ ਆਦਮੀ ਕਲੀਨਿਕਾਂ ਦੇ ਵਿੱਚ ਇਲਾਜ ਦੇ ਲਈ ਆਉਣ ਵਾਲੇ ਲੋਕਾਂ ਨੂੰ ਹੁਣ Whatsapp ਦੇ ਉੱਤੇ ਹੀ ਪਤਾ ਲੱਗ ਜਾਇਆ ਕਰੇਗਾ ਕਿ ਉਹਨਾਂ ਨੇ ਕਿਹੜੀ ਦਵਾਈ ਕਿਹੜੇ ਵੇਲੇ ਲੈਣੀ ਹੈ, ਅਗਲੀ ਵਾਰੀ ਕਲੀਨਿਕ ਕਦੋਂ ਜਾਣਾ ਹੈ ਤੇ ਉਹਨਾਂ ਦੀ ਮੈਡੀਕਲ ਰਿਪੋਰਟ ਕੀ ਹੈ। ਦਰਅਸਲ ਪੰਜਾਬ ਸਰਕਾਰ ਨੇ ਅੱਜ ਤੋਂ ਸੂਬੇ ਦੇ ਆਮ ਆਦਮੀ ਕਲੀਨਿਕਾਂ ਦੇ ਵਿੱਚ Whatsapp integration system ਸ਼ੁਰੂ ਕੀਤਾ ਹੈ। ਇਸ ਤਹਿਤ ਮਰੀਜ਼ ਦੇ Whatsapp number ਦੇ ਉੱਤੇ ਸਲਿੱਪਾਂ ਸਮੇਤ ਸਾਰੀ ਜਾਣਕਾਰੀ ਪਹੁੰਚਿਆ ਕਰੇਗੀ। ਇਸ ਦਾ ਉਦਘਾਟਨ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ। ਹੁਣ ਇਲਾਜ ਪ੍ਰਕਿਰਿਆ ਇਹਨਾਂ ਪੰਜ ਪੜਾਵਾਂ ਦੇ ਵਿੱਚ ਕੀਤੀ ਜਾਣੀ ਹੈ। ਸਭ ਤੋਂ ਪਹਿਲਾਂ ਨਵੀਂ ਪ੍ਰਣਾਲੀ ਦੇ ਤਹਿਤ ਮਰੀਜ਼ ਨੂੰ ਕਲੀਨਿਕ ਪਹੁੰਚਣਾ ਪਏਗਾ ਤੇ ਉੱਥੇ ਤੈਨਾਤ ਕਲੀਨਿਕ ਸਹਾਇਕ ਦੇ ਕੋਲ ਜਾ ਕੇ ਆਪਣੇ ਆਪ ਨੂੰ ਰਜਿਸਟਰ ਰਜਿਸਟਰ ਕਰਾਉਣਾ ਹੋਏਗਾ। ਫਿਰ ਮਰੀਜ਼ ਦੀ ਜਿਹੜੀ ਜਾਣਕਾਰੀ ਹੈ, ਪੁਰਾਣਾ ਇਤਿਹਾਸ ਕਿ ਕਦੋਂ ਦਵਾਈ ਲੈਣ ਆਇਆ, ਕਿਹੜੀ ਦਵਾਈ ਲੈਣ ਆਇਆ, ਕਿੰਨੀ ਦਵਾਈ ਮਿਲੀ, ਉਹ ਵੀ ਜਿਹੜੀ ਹੈਗੀ ਆ ਕਲੀਨਿਕ ਤੋਂ ਡਾਕਟਰ ਤੱਕ ਪਹੁੰਚ ਜਾਏਗੀ। ਇਸ ਤੋਂ ਬਾਅਦ ਮਰੀਜ਼ ਨੂੰ ਦੇਖਣ ਮਗਰੋਂ ਡਾਕਟਰ ਫਾਰਮਾਸਿਸਟ ਅਤੇ ਕਲੀਨਿਕ ਸਹਾਇਕ ਨੂੰ ਹੋਰ ਜਾਣਕਾਰੀ ਭੇਜੇਗਾ। ਫਾਰਮਾਸਿਸਟ ਮਰੀਜ਼ ਨੂੰ ਦਵਾਈ ਦੇਵੇਗਾ ਤੇ ਕਲੀਨਿਕ ਸਹਾਇਕ ਹੈ ਜਿਹੜਾ ਉਹ ਲੈਬ ਟੈਸਟ ਕਰਵਾਏਗਾ। ਇਸ ਤੋਂ ਬਾਅਦ ਸਾਰੀ ਜਾਣਕਾਰੀ ਮਰੀਜ਼ ਨੂੰ ਆਪਣੀ Whatsapp ਦੇ ਉੱਤੇ ਮਿਲ ਜਾਇਆ ਕਰੇਗੀ। ਇਸ ਦੇ ਵਿੱਚ ਉਹਦੀ ਅਗਲੀ ਮੁਲਾਕਾਤ ਡਾਕਟਰ ਦੇ ਨਾਲ ਕਦੋਂ ਹੋਣੀ ਹੈ, ਟੈਸਟ ਰਿਪੋਰਟ ਦੇ ਵਿੱਚ ਕੀ ਆਇਆ ਤੇ ਟੈਸਟ ਰਿਪੋਰਟ ਕੀ ਹੈ ਤੇ ਹੋਰ ਸਾਰੀ ਜਿਹੜੀ ਜਾਣਕਾਰੀ ਹੋਇਆ ਕਰੇਗੀ ਉਹ ਇਸ ਤਰੀਕੇ ਦੇ ਨਾਲ ਹਾਸਲ ਹੋ ਜਾਇਆ ਕਰੇਗੀ। ਜਦੋਂ sidhu moose wala ਦਾ ਹੋਲੋਗ੍ਰਾਮ ਚਮਕਦਾਰ ਰੌਸ਼ਨੀਆਂ, ਉਤਸ਼ਾਹੀ ਭੀੜ ਅਤੇ ਗੂੰਜਦੇ ਸੁਪਰਹਿੱਟ ਗੀਤਾਂ ਦੇ ਵਿਚਕਾਰ ਸਟੇਜ ਦੇ ਉੱਤੇ ਆਏਗਾ ਤਾਂ ਦਰਸ਼ਕ ਇੱਕ ਪਲ ਦੇ ਲਈ ਮਹਿਸੂਸ ਕਰਨਗੇ ਜਿਵੇਂ ਸਿੱਧੂ ਉਹਨਾਂ ਦੇ ਸਾਹਮਣੇ ਖੜਾ ਹੋਵੇ। Sign to sign to world tour ਦੋ ਹਜ਼ਾਰ ਛੱਬੀ ਹੈ ਜਿਹੜਾ, ਉਸ ਦੇ ਤਹਿਤ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੀ ਇਹ ਡਿਜੀਟਲ ਵਾਪਸੀ ਥ੍ਰੀ ਡੀ ਪ੍ਰੋਜੈਕਸ਼ਨ ਟੈਕਨੋਲੋਜੀ ਭਾਵ ਕਿ ਹੋਲੋਗ੍ਰਾਮ ਦੇ ਰਾਹੀਂ ਹੋਏਗੀ। ਸਿੱਧੂ ਦੀ ਟੀਮ ਦੇ ਵੱਲੋਂ ਹੁਣ ਕਿਹਾ ਗਿਆ ਕਿ ਇਹ ਟੂਰ ਦੀ ਤਿਆਰੀ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਕੀਤੀ ਜਾ ਰਹੀ ਹੈ। ਪੰਜਾਬੀ ਗਾਇਕ ਅਤੇ ਮਸ਼ਹੂਰ ਅਦਾਕਾਰ ਦਿਲਜੀਤ ਦੋਸਾਂਝ ਅਤੇ ਫਿਲਮ ਨਿਰਦੇਸ਼ਕ ਇਮਤਿਆਜ਼ ਅਲੀ ਦੀ ਮਸ਼ਹੂਰ ਫਿਲਮ amar singh chamkila ਇੱਕ ਵਾਰ ਫਿਰ ਤੋਂ ਖਬਰਾਂ 'ਚ ਆ ਗਈ ਹੈ, ਕਿਉਂਕਿ ਫਿਲਮ ਨੂੰ ਸਕਰੀਨ ਰਾਈਟਰ ਐਸੋਸੀਏਸ਼ਨ ਅਵਾਰਡ ਭਾਵ ਕਿ ਐਸ ਡਬਲਿਊ ਵੀਹ ਸੌ ਪੱਚੀ ਦੇ ਲਈ ਕਈ ਪ੍ਰਮੁੱਖ ਸ਼੍ਰੇਣੀਆਂ ਦੇ ਵਿੱਚ ਨਾਮਜ਼ਦਗੀਆਂ ਹਾਸਲ ਹੋਈਆਂ ਨੇ। ਫਿਲਮ ਨੂੰ ਸਰਬੋਤਮ ਕਹਾਣੀ, ਸਕਰੀਨ ਪਲੇ, ਸੰਵਾਦ ਅਤੇ ਗੀਤਾਂ ਦੇ ਲਈ ਨਾਮਜ਼ਦ ਕੀਤਾ ਗਿਆ ਹੈ। ਚੰਡੀਗੜ੍ਹ 'ਚ ਭਾਜਪਾ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਲਗਭਗ ਬਾਰਾਂ ਘੰਟੇ ਮਗਰੋਂ ਰਣਜੀਤ ਸਿੰਘ ਗਿੱਲ ਭਾਵ ਕਿ ਗਿਲਕੋ ਦੇ ਮਾਲਕ ਦੇ ਘਰ ਅਤੇ ਹੋਰ ਥਾਵਾਂ ਦੇ ਉੱਤੇ ਕੀਤੀ ਗਈ ਵਿਜੀਲੈਂਸ ਛਾਪੇਮਾਰੀ ਨੂੰ ਲੈ ਕੇ ਸੂਬੇ ਦੀ ਸਿਆਸਤ ਗਰਮਾ ਗਈ ਹੈ। ਸਰਕਾਰ ਨੇ ਕਿਹਾ ਕਿ ਇਹ ਮਾਮਲਾ ਬਿਕਰਮ ਮਜੀਠੀਆ ਨਾਲ ਜੁੜਿਆ ਹੋਇਆ ਹੈ।
ਤੇ ਉਸ ਤੋਂ ਇਲਾਵਾ ਇਹਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਸ ਮਾਮਲੇ 'ਚ ਸਰਕਾਰ ਦੇ ਵਿਰੁੱਧ ਮੋਰਚਾ ਖੋਲ੍ਹ ਦਿੱਤਾ। ਮਜੀਠੀਆ ਦੇ ਵਕੀਲ ਅਤੇ ਸੀਨੀਅਰ ਲੀਡਰ arshdeep kaler ਦਾ ਕਹਿਣਾ ਹੈ ਕਿ ਸਰਕਾਰ ਨੂੰ ਮਜੀਠੀਆ ਵਿਰੁੱਧ ਕੋਈ ਸਬੂਤ ਨਹੀਂ ਮਿਲ ਰਿਹਾ ਤੇ ਹੁਣ ਨਵਾਂ ਇਲਜ਼ਾਮ ਲਾਇਆ ਗਿਆ ਕਿ ਮਜੀਠੀਆ ਦਾ ਗਿਲਕੋ ਦੇ ਮਾਲਕ ਰਣਜੀਤ ਗਿੱਲ ਦੇ ਨਾਲ ਲੈਣ ਦੇਣਾ, ਤੇ ਇਸ ਦੇ ਉੱਤੇ ਅਕਾਲੀ ਦਲ ਨੇ ਚੁਣੌਤੀ ਦਿੱਤੀ ਹੈ ਕਿ ਜੇਕਰ ਮਜੀਠੀਆ ਦਾ ਗਿਲਕੋ 'ਚ ਹਿੱਸਾ ਹੈ ਤਾਂ ਜਾਣਕਾਰੀ ਜਨਤਕ ਕੀਤੀ ਜਾਵੇ। ਕਲੇਰ ਨੇ ਇਹ ਵੀ ਵੱਡਾ ਤਾਨਾ ਮਾਰਿਆ ਕਿ ਮਜੀਠੀਆ ਨੇ ਐਲਨ ਮਸਕ ਅਤੇ ਟਰੰਪ ਦੀਆਂ ਕੰਪਨੀਆਂ ਦੇ ਵਿੱਚ ਵੀ ਨਿਵੇਸ਼ ਕੀਤਾ ਗਿਆ ਕੀਤਾ ਹੋਇਆ ਤੇ ਹੁਣ ਸਾਨੂੰ ਅਮਰੀਕਾ 'ਚ ਵੀ ਇੱਕ ਵਿਜੀਲੈਂਸ ਟੀਮ ਭੇਜਣੀ ਚਾਹੀਦੀ ਹੈ ਕਿਉਂਕਿ ਕੇਸ ਝੂਠਾ ਹੈ, ਕੁਝ ਨਹੀਂ ਮਿਲ ਰਿਹਾ। ਉਧਰ ਦੂਜੇ ਪਾਸੇ ਬੀਜੇਪੀ ਨੇ ਵੀ ਅੱਜ ਇਸ ਮਾਮਲੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਾਖੜ ਨੇ ਆਖਿਆ ਕਿ ਰਣਜੀਤ ਗਿੱਲ ਦੇ ਬੀਜੇਪੀ 'ਚ ਸ਼ਾਮਲ ਹੋਣ ਕਰਕੇ ਉਹਨਾਂ ਦੇ ਟਿਕਾਣਿਆਂ ਤੇ ਵਿਜੀਲੈਂਸ ਨੇ ਛਾਪੇਮਾਰੀ ਕੀਤੀ ਹੈ। ਉਹਨਾਂ ਕਿਹਾ ਕਿ ਕਿਸੇ ਨੂੰ ਆਪਣੀ ਮਰਜ਼ੀ ਨਾਲ ਕਿਸੇ ਵੀ ਪਾਰਟੀ 'ਚ ਜਾਣ ਦਾ ਹੱਕ ਹੈ, ਪਰ ਸੂਬਾ ਸਰਕਾਰ ਵੱਲੋਂ ਇਹ ਕਾਰਵਾਈ ਕਰਕੇ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜੋ ਵੀ ਸਰਕਾਰ ਦੇ ਖਿਲਾਫ ਜਾਏਗਾ ਉਹਦੇ ਵਿਰੁੱਧ ਕਾਰਵਾਈ ਹੋਏਗੀ। ਸਰਕਾਰ ਵੱਲੋਂ ਡਰ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਉਹਨਾਂ ਨਾਲ ਇਹ ਵੀ ਸਵਾਲ ਕੀਤਾ ਕਿ ਸੰਜੀਵ ਅਰੋੜਾ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਗਈ ਹੈ।
Not only political vendetta or to send a political message ਵੀ ਸਾਰਿਆਂ ਨੂੰ ਇੱਕ ਮੈਸੇਜ ਲਾ ਦਈਏ ਵੀ ਕੋਈ ਪਾਰਟੀ ਦੂਜੇ ਪਾਸੇ ਗਿਆ ਤਾਂ ਰੇਡ ਕਰ ਦਾਂਗੇ। ਨਹੀਂ ਸਾਹਿਬ, ਇਸ ਤੋਂ ਵੀ ਅੱਗੇ ਇੱਕ ਕਾਰਨ ਹੈ। ਉਹ ਕਾਰਨ ਆ ਹੈ ਵੀ ਜਦੋਂ ਦੀ ਆ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਪੰਜਾਬ ਦਾ ਕਿਸਾਨ ਉੱਠ ਖੜਿਆ, ਵਕਤ ਪਿਆ ਖੜਾ ਹੈ, ਚਰਚਾ ਚੱਲ ਰਹੀ ਹੈ। ਇੱਕ ਬੜੇ ਸੀਨੀਅਰ ਪੱਤਰਕਾਰ ਉਹਨਾਂ ਦੇ ਪੂਰਾ ਰਿਸਰਚ ਆਰਟੀਕਲ ਹੈ ਜਿਸ 'ਚ ਉਹਨਾਂ ਨੇ ਕਿਹਾ ਵੀ ਆ ਸਾਰੀ ਸਕੀਮ ਜਿਹੜੀ ਹੈ ਸਮੇਟ ਕੇ ਤਿੰਨ ਸ਼ਹਿਰਾਂ 'ਚ ਆ ਵੜੀ, ਤੇ ਤਿੰਨ ਸ਼ਹਿਰਾਂ 'ਚ ਸਾਰਿਆਂ ਤੋਂ ਜਿਹੜਾ ਪਹਿਲਾ ਸ਼ਹਿਰ ਹੈ ਜਿੱਥੇ ਐਕਸਪੈਰੀਮੈਂਟ ਹੋਊਗਾ ਜਾਂ ਜਿੱਥੇ ਕਾਮਯਾਬ ਹੈ ਕਿ ਲੈਂਡ ਪੂਲਿੰਗ ਰਹੀ ਹੈ ਅਕਾਲੀਆਂ ਦੇ ਟਾਈਮ ਜਿਹੜੀ ਹੋਈ ਸੀ, ਉਹ ਹੈ ਮੁਹਾਲੀ। ਮੁਹਾਲੀ 'ਚ ਸਭ ਤੋਂ ਵੱਡਾ ਲੈਂਡ ਹੋਲਡਰ ਕੌਣ ਹੈ ਸਾਹਿਬ? ਮੈਨੂੰ ਨਹੀਂ ਲੱਗਦਾ ਵੀ ਇਹਨਾਂ ਵਾਲੇ ਆ ਜੀਐਲਪੀਐਲ ਵਾਲੇ ਹੈ। ਇਸ ਇਲਾਕੇ ਦੇ ਅੰਦਰ ਖਰੜ ਤੇ ਮੁਹਾਲੀ ਵਾਲੇ ਏਰੀਏ 'ਚ ਸਭ ਤੋਂ ਜ਼ਿਆਦਾ ਅਗਰ ਕਿਸੇ ਕੋਲ ਜ਼ਮੀਨਾਂ ਹੈਗੀਆਂ, ਲੈਂਡ ਪੂਲਿੰਗ ਜਿਹੜੀ ਗਿਲਕੋ ਵੈਲੀ ਹੈ ਉਹਨਾਂ ਦੀ, ਉਹ ਹੈਗਾ ਰਣਜੀਤ ਸਿੰਘ ਗਿੱਲ ਹੈ। ਇੱਕ ਤੀਰ ਨਾਲ ਦੋ ਸ਼ਿਕਾਰ, ਇੱਕ ਤਾਂ ਪੋਲੀਟੀਕਲੀ ਧੌਣ ਮਰੋੜ ਦਿਓ, ਦੂਜਾ we will have have him sign on the dotted lines.
ਜ਼ਿਕਰੇ ਖਾਸ ਹੈ ਕਿ ਲੰਘੇ ਸ਼ਨੀਵਾਰ ਨੂੰ ਵਿਜੀਲੈਂਸ ਦੀ ਛਾਪੇਮਾਰੀ ਦੇ ਉੱਤੇ ਸੀਐਮ ਮਾਨ ਨੇ ਆਖਿਆ ਸੀ ਕਿ ਜੋ ਜਿਸ ਤਰੀਕੇ ਦਾ ਕਰੇਗਾ ਉਸੇ ਤਰੀਕੇ ਦਾ ਭਰੇਗਾ। ਨਾਲ ਹੀ ਉਹਨਾਂ ਕਾਂਗਰਸ ਦੇ ਸਾਬਕਾ ਉਪ ਮੁੱਖ ਮੰਤਰੀ ਅਤੇ ਮੌਜੂਦਾ ਐਮਪੀ ਸੁਖਜਿੰਦਰ ਰੰਧਾਵਾ ਦੇ ਪੁੱਤਰ ਉਦੈਵੀਰ ਰੰਧਾਵਾ ਨੂੰ ਮਿਲੀਆਂ ਧਮਕੀਆਂ ਬਾਰੇ ਆਖਿਆ ਕਿ ਸਰਕਾਰ ਇਸ ਮਾਮਲੇ ਤੇ ਪੂਰੀ ਨਜ਼ਰ ਰੱਖ ਰਹੀ ਹੈ, ਪਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਜਿਹੜੇ ਗੈਂਗਸਟਰ ਨੇ ਇਹ ਪੁਰਾਣੀਆਂ ਸਰਕਾਰਾਂ ਦੇ ਵੱਲੋਂ ਹੀ ਪਾਲੇ ਹੋਏ ਨੇ। ਅੱਜ ਐਮਐਲਏ ਸੁਖਪਾਲ ਖਹਿਰਾ ਨੇ ਇੱਕ ਵੱਡਾ ਦਾਅਵਾ ਕੀਤਾ ਤੇ ਸਰਕਾਰ ਦੇ ਉੱਤੇ ਵੱਡੇ ਇਲਜ਼ਾਮ ਲਾਏ ਨੇ। ਦਰਅਸਲ ਉਹਨਾਂ ਦੇ ਵੱਲੋਂ ਪੀਸੀਏ ਦੇ ਵਿੱਚ ਇੱਕ ਜਿਹੜੀ ਨਿਯੁਕਤੀ ਹੋਈ ਹੈ, ਪ੍ਰਧਾਨ ਦੀ ਨਿਯੁਕਤੀ ਹੋਈ ਹੈ, ਉਸ ਨੂੰ ਲੈ ਕੇ ਸਵਾਲ ਚੁੱਕੇ ਗਏ ਆ। ਉਹਨਾਂ ਟਵੀਟ ਕਰਿਆ ਕਿ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਵਰਗੇ ਅਖੌਤੀ ਕੱਟੜ ਇਮਾਨਦਾਰ ਲੀਡਰਾਂ ਦੀ ਨੈਤਿਕਤਾ ਦੇਖੋ, ਜਿਨ੍ਹਾਂ ਨੇ ਅਮਰਜੀਤ ਮਹਿਤਾ ਨੂੰ ਪੀਸੀਏ ਮੋਹਾਲੀ ਦਾ ਪ੍ਰਧਾਨ ਨਿਯੁਕਤ ਕੀਤਾ, ਜਿਹਦੇ ਵਿਰੁੱਧ ਫਰੀਦਕੋਟ 'ਚ ਇੱਕ ਅਦਾਲਤ ਨੇ ਤਿੰਨ ਸੌ ਦੋ ਦੇ ਅਧੀਨ ਇੱਕ ਜਾਨ ਲੈਣ ਦੇ ਕੇਸ 'ਚ ਦੋਸ਼ ਆਇਦ ਕੀਤੇ ਹੋਏ ਆ ਤੇ ਅਮਰਜੀਤ ਮਹਿਤਾ ਵੀ ਕਈ ਬੈਂਕਾਂ ਦਾ ਡਿਫਾਲਟਰ ਹੈ। ਆਮ ਆਦਮੀ ਪਾਰਟੀ ਐਸੇ ਦਾਗੀ ਲੋਕਾਂ ਨੂੰ ਪੀਸੀਏ ਵਰਗੇ ਮਹੱਤਵਪੂਰਨ ਅਹੁਦਿਆਂ ਉੱਤੇ ਕਿਉਂ ਨਿਯੁਕਤ ਕਰ ਰਹੀ ਹੈ? ਕਿ ਪੰਜਾਬ 'ਚ ਐਸੇ ਮਹੱਤਵਪੂਰਨ ਅਦਾਰਿਆਂ ਦੇ ਲਈ ਅਗਵਾਈ ਕਰਨ ਵਾਲੇ ਇਮਾਨਦਾਰ ਅਤੇ ਸਾਫ਼ ਸੁਥਰੇ ਲੀਡਰਾਂ ਦੀ ਘਾਟ ਰਹਿ ਗਈ ਹੈ?
ਦੱਸ ਦਈਏ ਕਿ ਇਸ ਤੋਂ ਪਹਿਲਾਂ ਸਾਬਕਾ ਮੇਅਰ ਅਤੇ ਐਮਐਲਏ ਕੁਲਵੰਤ ਸਿੰਘ ਹੋਰਾਂ ਦੇ ਵੱਲੋਂ ਇਸ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਸੀ। ਸ਼ੁੱਕਰਵਾਰ ਨੂੰ ਲੁਧਿਆਣੇ 'ਚ ਆਮ ਆਦਮੀ ਪਾਰਟੀ ਦੀ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਨੂੰ ਮਿਲਣ ਗਏ ਭਾਜਪਾ ਕੌਂਸਲਰਾਂ ਦੇ ਵਿਚਕਾਰ ਭਿਆਨਕ ਝਗੜਾ ਹੋ ਗਿਆ ਤੇ ਝਗੜੇ ਤੋਂ ਬਾਅਦ ਹੁਣ ਪੁਲਿਸ ਨੇ ਥਾਣਾ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਬੀਜੇਪੀ ਕੌਂਸਲਰਾਂ ਸਮੇਤ ਅਣਪਛਾਤੇ ਲੋਕਾਂ ਤੇ ਐਫ ਆਈ ਆਰ ਦਰਜ ਕਰੀ ਹੈ। ਐਫ ਆਈ ਆਰ 'ਚ ਕੁਲਵੰਤ ਸਿੰਘ ਕਾਂਤੀ, ਵਿਸ਼ਾਲ ਗੁਲਾਟੀ, ਜਤਿੰਦਰ ਗੁਰਾਇਣ, ਮੁਕੇਸ਼ ਖੱਤਰੀ ਅਤੇ ਗੌਰਵਜੀਤ ਗੋਰਾ ਦੇ ਨਾਮ ਨੇ, ਜਦਕਿ ਵੀਹ ਲੋਕ ਅਣਪਛਾਤੇ ਲਿਖੇ ਗਏ ਨੇ। ਉਹਨਾਂ ਦੇ ਵਿਰੁੱਧ ਧਾਰਾ ਦੋ ਸੌ ਇੱਕੀ, ਇੱਕ ਸੌ ਬੱਤੀ, ਇੱਕ ਸੌ ਪੱਚੀ ਚਾਰ, ਤਿੰਨ ਸੌ ਇਕਵੰਜਾ ਦੋ ਬੀ ਐਨ ਐਸ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਇਸ ਦੇ ਉੱਤੇ ਐਸਐਚਓ ਬਿਕਰਮਜੀਤ ਨੇ ਕਿਹਾ ਕਿ ਕੌਂਸਲਰਾਂ ਦੇ ਵਿਰੁੱਧ ਦਰਜ ਮਾਮਲੇ 'ਚ ਜਲਦੀ ਗ੍ਰਿਫਤਾਰੀਆਂ ਹੋਣਗੀਆਂ। ਮੇਅਰ ਦਫ਼ਤਰ ਦੇ ਵਿੱਚ ਡਿਊਟੀ ਦੇ ਉੱਤੇ ਤੈਨਾਤ ਸੁਦਾਗਰ ਸਿੰਘ ਨੇ ਪੁਲਿਸ ਨੂੰ ਦਰਅਸਲ ਸ਼ਿਕਾਇਤ ਦਿੱਤੀ, ਜਿਹਦੇ 'ਚ ਲਿਖਿਆ ਕਿ ਉਹ ਮੇਅਰ ਇੰਦਰਜੀਤ ਕੌਰ ਦੇ ਦਫ਼ਤਰ 'ਚ ਜ਼ੋਨ ਡੀ 'ਚ ਡਿਊਟੀ ਦੇ ਉੱਤੇ ਤੈਨਾਤ ਸੀ। ਫਿਰ ਭਾਜਪਾ ਕੌਂਸਲਰ ਮੈਡਮ ਨੂੰ ਮਿਲਣ ਵਾਸਤੇ ਸਮਾਂ ਲੈਂਦੇ ਨੇ ਤੇ ਸ਼ਿਕਾਇਤਕਰਤਾ ਦੇ ਅਨੁਸਾਰ ਇਸ ਦੌਰਾਨ ਕੁਲਵੰਤ ਸਿੰਘ, ਵਿਸ਼ਾਲ ਗੁਲਾਟੀ, ਜਤਿੰਦਰ ਗੁਰਾਇਣ, ਮੁਕੇਸ਼ ਖੱਤਰੀ ਤੇ ਵੀਹ ਹੋਰ ਅਣਪਛਾਤੇ ਬੰਦਿਆਂ ਨੇ ਮੈਡਮ ਮੇਅਰ ਦੇ ਨਾਲ ਦਫ਼ਤਰ 'ਚ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਮੈਡਮ ਜਨਤਕ ਮੀਟਿੰਗ 'ਚ ਜਾਣ ਲੱਗੇ ਤਾਂ ਉਹਨਾਂ ਨੂੰ ਗਲਤ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਹੋਈ ਹੈ ਤੇ ਮੈਡਮ ਦੀ ਡਿਊਟੀ ਦੇ ਵਿੱਚ ਵਿਘਨ ਪਿਆ ਏ। ਯੂਪੀ ਦੇ ਮੁੱਖ ਮੰਤਰੀ ਦਫ਼ਤਰ ਤੋਂ ਮਿਲੀ ਜਾਣਕਾਰੀ ਅਨੁਸਾਰ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਹੁਕਮ ਦਿੱਤਾ ਹੈ ਕਿ ਡਰੋਨ ਦੇ ਰਾਹੀਂ ਦਹਿਸ਼ਤ ਫੈਲਾਉਣ ਵਾਲਿਆਂ ਤੇ ਗੈਂਗਸਟਰ ਐਕਟ ਲਾਗੂ ਕੀਤਾ ਜਾਏਗਾ ਤੇ ਲੋੜ ਪੈਣ ਤੇ ਐਨਐਸਏ ਭਾਵ ਕਿ ਰਾਸ਼ਟਰੀ ਸੁਰੱਖਿਆ ਐਕਟ ਵੀ ਲਾਗੂ ਕਰਿਆ ਜਾਏਗਾ। ਮੁੱਖ ਮੰਤਰੀ ਦਫ਼ਤਰ ਦਾ ਕਹਿਣਾ ਹੈ ਕਿ ਬਿਨਾਂ ਇਜਾਜ਼ਤ ਡਰੋਨ ਚਲਾਉਣ ਤੇ ਪੂਰੀ ਤਰ੍ਹਾਂ ਪਾਬੰਦੀ ਹੋਏਗੀ ਤੇ ਉਲੰਘਣਾ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕਰੀ ਜਾਣੀ ਹੈ। ਪ੍ਰਮੁੱਖ ਸਕੱਤਰ ਅਤੇ ਡੀਜੀਪੀ ਨੂੰ ਹਰ ਜ਼ਿਲ੍ਹੇ 'ਚ ਡਰੋਨ ਦੇ ਸੰਚਾਲਨ ਦੀ ਸਮੀਖਿਆ ਕਰਨ ਅਤੇ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਪੁਲਿਸ ਨੇ ਬਾਈ ਅਪ੍ਰੈਲ ਨੂੰ ਫਾਜ਼ਿਲਕਾ 'ਚ ਅਦਾਲਤ ਦੇ ਅਹਾਤੇ ਦੇ ਨੇੜੇ ਇੱਕ ਮੁਕਾਬਲੇ ਤੋਂ ਬਾਅਦ ਸਾਹਿਲਪ੍ਰੀਤ ਨਾਮਕ ਨੌਜਵਾਨ ਦੀ ਜਾਨ ਲੈਣ ਦੇ ਮਾਮਲੇ 'ਚ ਸ਼ਾਮਲ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਦਾ ਦਾਅਵਾ ਹੈ ਕਿ ਦੋਨਾਂ ਨੌਜਵਾਨਾਂ ਨੇ ਪੁਲਿਸ ਨੂੰ ਵੇਖ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਕਰਕੇ ਪੁਲਿਸ ਨੂੰ ਗੋਲੀ ਚਲਾਉਣੀ ਪਈ। ਦੋਨੇ ਜ਼ਖਮੀਆਂ ਨੂੰ ਇਲਾਜ ਦੇ ਲਈ ਹਸਪਤਾਲ 'ਚ ਦਾਖਲ ਕਰਾਇਆ ਗਿਆ ਹੈ। ਐਸਐਸਪੀ ਦਾ ਦਾਅਵਾ ਇਹ ਵੀ ਹੈ ਕਿ ਦੋਨੇ ਮੁਲਜ਼ਮ ਸੰਜੇ ਵਰਮਾ ਦੀ ਜਾਨ ਲੈਣ ਵਾਲੇ ਕੇਸ ਦੇ ਵਿੱਚ ਵੀ ਸ਼ਾਮਲ ਸੀ। ਸੁਲਤਾਨਪੁਰ ਲੋਧੀ ਦੇ ਇੱਕ ਨੌਜਵਾਨ ਨਵਜੋਤ ਸਿੰਘ ਦੀ ਦੁਬਈ ਦੇ ਵਿੱਚ ਇੱਕ ਸੜਕ ਹਾਦਸੇ 'ਚ ਜਾਨ ਚਲੇ ਜਾਣ ਦੀ ਦੁਖਦਾਈ ਖਬਰ ਮਿਲੀ ਹੈ। ਨਵਜੋਤ ਚੰਗੇ ਭਵਿੱਖ ਦੀ ਭਾਲ ਵਾਸਤੇ ਰੁਜ਼ਗਾਰ ਦੇ ਲਈ ਨਵੰਬਰ ਵੀਹ ਸੌ ਚੌਵੀ 'ਚ ਦੁਬਈ ਗਿਆ ਸੀ, ਜਿੱਥੇ ਉਹ ਡਰਾਈਵਰੀ ਕਰਦਾ ਸੀ। ਬੀਤੇ ਦਿਨ ਅਚਾਨਕ ਉਹਦਾ ਜਿਹੜਾ ਟੈਂਕਰ ਹੈ ਉਹ ਪਲਟ ਜਾਣ ਮਗਰੋਂ ਸੜਕ ਹਾਦਸੇ ਦੇ ਵਿੱਚ ਉਹਦੀ ਜਾਨ ਚਲੀ ਗਈ। ਖਬਰ ਮਿਲਦਿਆਂ ਇਲਾਕੇ 'ਚ ਮਾਤਮ ਛਾ ਗਿਆ। ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਅਜੇ ਕੁਆਰਾ ਸੀ ਤੇ ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਜਿਸ ਉਮਰੇ ਨੌਜਵਾਨ ਦੇ ਘਰ ਸ਼ਹਿਨਾਈਆਂ ਵੱਜਣੀਆਂ ਚਾਹੀਦੀਆਂ ਸੀ, ਇਸ ਮੰਦਭਾਗੀ ਘਟਨਾ ਤੋਂ ਬਾਅਦ ਉਸ ਘਰ ਦੇ ਵਿੱਚ ਸੱਥਰ ਵਿਛ ਗਏ ਨੇ। ਮ੍ਰਿਤਕ ਨੌਜਵਾਨ ਦੇ ਪਿਤਾ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਦੇ ਵਜੋਂ ਸੇਵਾ ਨਿਭਾ ਰਹੇ ਨੇ। ਦੁਪਹਿਰ ਦੋ ਵਜੇ ਤੱਕ ਦੀਆਂ ਵੱਡੀਆਂ ਖਬਰਾਂ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਵੇਖਦੇ ਰਹੋ ਦਾ KHALAS TV. ਬਹੁਤ ਬਹੁਤ ਧੰਨਵਾਦ।